ਤੁਸੀਂ ਸੁਣ ਰਹੇ ਹੋ Punjabi Radio USA ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ 31 ਮਈ ਹੈ। 31 ਮਈ 1914, 14 ਜਨਵਰੀ 1914 ਦੇ ਦਿਨ ਬ੍ਰਿਟਿਸ਼ ਸਰਕਾਰ ਨੇ ਵਾਇਸਰਾਏ ਦੀ ਕੋਠੀ ਵੱਲ ਸਿੱਧੀ ਸੜਕ ਬਣਾਉਣ ਵਾਸਤੇ ਗੁਰਦੁਆਰਾ ਰਕਾਬਗੰਜ ਸਾਹਿਬ ਦੀ ਦਿੱਲੀ ਦੀ ਕੰਧ ਢਾਹ ਦਿੱਤੀ। ਸਿੱਖਾਂ ਦੇ ਵਿੱਚ ਇਸ ਦੇ ਖਿਲਾਫ ਰੋਸ ਜਾਗਿਆ। ਹਰਚੰਦ ਸਿੰਘ ਰਾਈਸ ਅਤੇ ਮਾਸਟਰ ਸੁੰਦਰ ਸਿੰਘ ਲਾਇਲਪੁਰੀ ਅਤੇ ਕੁਝ ਹੋਰਾਂ ਨੇ ਇਸ ਮਸਲੇ ਨੂੰ ਸਿੱਖ ਪੰਥ ਅੱਗੇ ਪੇਸ਼ ਕੀਤਾ। 10 ਤੋਂ 12 ਅਪ੍ਰੈਲ 1914 ਨੂੰ ਸਿੱਖ ਐਜੂਕੇਸ਼ਨਲ ਕਾਨਫਰੰਸ ਜਲੰਧਰ ਦੇ ਵਿੱਚ ਹੋਈ ਸੀ। ਮਾਸਟਰ ਸੁੰਦਰ ਸਿੰਘ ਅਤੇ ਹਰਚੰਦ ਸਿੰਘ ਨੇ ਕਾਨਫਰੰਸ ਦੇ ਵਿੱਚ ਗੁਰਦੁਆਰਾ ਰਕਾਬਗੰਜ ਦਾ ਮਸਲਾ ਚੱਕਣਾ ਚਾਹਿਆ। ਜਦੋਂ ਕਮੇਟੀ ਵਾਲੇ ਨਾ ਮੰਨੇ ਤਾਂ ਇਹਨਾਂ ਨੇ ਉੱਚੀ ਆਵਾਜ਼ ਦੇ ਵਿੱਚ ਹਾਜ਼ਰ ਸਿੱਖਾਂ ਦੇ ਵਿੱਚ ਇਹ ਮਸਲਾ ਰੱਖਣਾ ਚਾਹਿਆ। ਇਸ ਤੇ ਕਾਨਫਰੰਸ ਕਮੇਟੀ ਨੇ ਪੁਲਿਸ ਦੀ ਮਦਦ ਦੇ ਨਾਲ ਉਹਨਾਂ ਨੂੰ ਕਾਨਫਰੰਸ ਦੇ ਵਿੱਚੋਂ ਬਾਹਰ ਕੱਢ ਦਿੱਤਾ। ਇਸ ਮਗਰੋਂ ਇਹਨਾਂ ਨੇ ਜਲੰਧਰ ਸਟੇਸ਼ਨ ਤੇ ਆ ਕੇ ਇੱਕ ਜਲਸਾ ਕੀਤਾ ਅਤੇ ਲੋਕਾਂ ਨੂੰ ਹਾਲਾਤ ਦੱਸੇ ਅਤੇ ਗੁਰਦੁਆਰਾ ਰਕਾਬਗੰਜ ਦੀ ਕੰਧ ਮੁੜ ਉਸਾਰਨ ਦੀ ਮੰਗ ਕੀਤੀ। ਇਸ ਤੇ ਚੀਫ ਖਾਲਸਾ ਦੀਵਾਨ ਨੇ ਮਜਬੂਰੀ ਦੇ ਵਿੱਚ 3 ਮਈ 1914 ਨੂੰ ਅੰਮ੍ਰਿਤਸਰ ਦੇ ਵਿੱਚ ਕੁਝ ਖਾਸ ਸਿੱਖਾਂ ਦਾ ਇਕੱਠ ਸੱਦਿਆ। ਇਸ ਇਕੱਠ ਦੇ ਵਿੱਚ 245 ਪਤਵੰਤੇ ਸ਼ਾਮਲ ਹੋਏ। ਇਹਨਾਂ ਦੇ ਵਿੱਚ ਬਹੁਤੇ ਜ਼ਗੀਰਦਾਰ ਜਾਂ ਫਿਰ ਸਰਕਾਰ ਪੱਖੀ ਸਨ। ਇਸ ਮੀਟਿੰਗ ਨੇ ਰੌਲੇ ਗੋਲੇ ਦੇ ਵਿੱਚ 6 ਮਤੇ ਪਾਸ ਕੀਤੇ। ਇਹ ਮਤੇ ਸਰਕਾਰ ਅੱਗੇ ਮਿੰਨਤਾਂ ਵਾਂਗ ਲੱਗਦੇ ਸਨ। ਇਸ ਦੇ ਖਿਲਾਫ ਲਾਇਲਪੁਰ ਦੇ ਸਰਕਰਦਾ ਆਗੂਆਂ ਨੇ ਬੜਾ ਰੌਲਾ ਪਾਇਆ, ਪਰ ਚੀਫ ਖਾਲਸਾ ਦੀਵਾਨ ਨੇ ਇਹਨਾਂ ਦੀ ਜ਼ਰਾ ਵੀ ਪਰਵਾਹ ਨਾ ਕੀਤੀ। 31 ਮਈ 1914 ਨੂੰ ਲਾਹੌਰ ਦੀ ਲੰਡੇ ਮੰਡੀ ਦੇ ਵਿੱਚ ਸਿੱਖ ਆਗੂਆਂ ਦਾ ਇੱਕ ਵੱਡਾ ਇਕੱਠ ਹੋਇਆ। ਇਸ ਇਕੱਠ ਦੇ ਵਿੱਚ ਸ਼ਾਮਲ ਹੋਣ ਵਾਲਿਆਂ ਹੋਰਨਾਂ ਆਗੂਆਂ ਦੇ ਵਿੱਚ ਮਾਸਟਰ ਮੋਤਾ ਸਿੰਘ ਅਤੇ ਲਾਇਲਪੁਰ ਦੇ ਮਾਸਟਰ ਸੁੰਦਰ ਸਿੰਘ, ਮਾਸਟਰ ਤਾਰਾ ਸਿੰਘ ਅਤੇ ਹਰਚੰਦ ਸਿੰਘ ਅਤੇ ਭਾਈ ਰਣਧੀਰ ਸਿੰਘ ਵੀ ਸ਼ਾਮਲ ਸਨ। ਇਸ ਜਲਸੇ ਤੋਂ ਬਾਅਦ ਕਈ ਹੋਰ ਥਾਵਾਂ ਤੇ ਵੀ ਜਲਸੇ ਹੋਏ, ਜਿਨ੍ਹਾਂ ਦੇ ਵਿੱਚ ਚੀਫ ਖਾਲਸਾ ਦੀਵਾਨ ਅਤੇ ਸਰਕਾਰ ਦੀ ਨਿੰਦਾ ਕੀਤੀ ਗਈ। ਇਸ ਸਬੰਧ ਦੇ ਵਿੱਚ ਖਾਲਸਾ ਦੀਵਾਨ ਹਾਂਗਕਾਂਗ ਨੇ ਵੀ ਵਾਇਸਰਾਏ ਨੂੰ ਤਾਰ ਭੇਜੀ ਕਿ ਸਰਕਾਰ ਗੁਰਦੁਆਰਾ ਰਕਾਬਗੰਜ ਦੀ ਕੰਧ ਫੌਰਨ ਉਸਾਰ ਦੇਵੇ, ਨਹੀਂ ਤਾਂ ਸਿੱਖ ਹਰ ਤਰ੍ਹਾਂ ਦੀ ਕੁਰਬਾਨੀ ਕਰਨ ਦੇ ਲਈ ਮਜਬੂਰ ਹੋਣਗੇ। 31 ਮਈ 1938 ਬੱਬਰ ਅਕਾਲੀ ਲਹਿਰ, ਜਿਹੜੀ ਕਿ ਅਕਾਲੀਆਂ ਦੀ ਸ਼ਾਂਤਮਈ ਲਹਿਰ ਦੇ ਉਲਟ ਦੁਸ਼ਟ ਸੋਧੂ ਲਹਿਰ ਸੀ। ਇਸੇ ਦੌਰਾਨ ਬੱਬਰਾਂ ਨੇ ਬਹੁਤ ਸਾਰੇ ਮੁਖਬਰਾਂ ਨੂੰ ਕਤਲ ਕੀਤਾ, ਪਰ ਮੁਖਬਰੀਆਂ ਕਰਕੇ ਇਹ ਸਾਰੇ ਆਗੂ ਜਾਂ ਤਾਂ ਸ਼ਹੀਦ ਹੋ ਗਏ ਤੇ ਜਾਂ ਫਿਰ ਗ੍ਰਿਫਤਾਰ ਕਰ ਲਏ ਗਏ। ਗ੍ਰਿਫਤਾਰ ਕੀਤਿਆਂ ਚੋਂ 6 ਨੂੰ ਫਾਂਸੀ ਦਿੱਤੀ ਗਈ ਅਤੇ ਬਾਕੀਆਂ ਨੂੰ ਵੱਖ-ਵੱਖ ਮਿਆਦ ਦੀਆਂ ਕੈਦਾਂ ਕੱਟਣੀਆਂ ਪਈਆਂ। ਇਹਨਾਂ ਦੇ ਵਿੱਚੋਂ ਬਹੁਤ ਸਾਰੇ ਬੱਬਰ ਪੂਰੀਆਂ ਕੈਦਾਂ ਭੁਗਤਣ ਮਗਰੋਂ ਮਈ 1938 ਦੇ ਵਿੱਚ ਰਿਹਾਅ ਹੋਏ। ਜਦ ਇਹ ਲਹਿਰ ਚੱਲ ਰਹੀ ਸੀ ਤਾਂ ਅਕਾਲੀ ਪਾਰਟੀ ਨੇ ਇਸ ਦੀ ਮੁਖਾਲਫਤ ਕੀਤੀ, ਪਰ ਜਦ 31 ਮਈ 1938 ਨੂੰ ਅਕਾਲੀ ਦਲ ਦਾ ਜਨਰਲ ਇਜਲਾਸ ਹੋਇਆ ਤਾਂ ਇਸ ਦੇ ਵਿੱਚ ਇੱਕ ਮਤਾ ਪਾਸ ਕੀਤਾ ਗਿਆ, ਜਿਸ ਦੇ ਵਿੱਚ ਬੱਬਰਾਂ ਦੀ ਰਿਹਾਈ ਤੇ ਖੁਸ਼ੀ ਜ਼ਾਹਰ ਕੀਤੀ ਗਈ। 31 ਮਈ 1981 ਨੂੰ ਅੰਮ੍ਰਿਤਸਰ ਦੇ ਵਿੱਚ ਸਿੱਖ ਸਟੂਡੈਂਟ ਫੈਡਰੇਸ਼ਨ ਵੱਲੋਂ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਕਰਾਰ ਦੇਣ ਵਾਸਤੇ ਜਲੂਸ ਕੱਢਿਆ ਗਿਆ ਸੀ। 31 ਮਈ 1986 ਦੇ ਦਿਨ ਪੁਲਿਸ ਨੇ ਗੁਰਪ੍ਰੀਤ ਸਿੰਘ ਬੱਬਰ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 31 ਮਈ 1986 ਦੇ ਦਿਨ ਪੰਜਾਬ ਪੁਲਿਸ ਨੇ ਗੁਰਪ੍ਰੀਤ ਸਿੰਘ ਬੱਬਰ ਪੁੱਤਰ ਨਾਜਰ ਸਿੰਘ ਵਾਸੀ ਸੈਦੇਵਾਲਾ ਗੰਗਸਰ ਜੈਤੋ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ।
ਗੁਰਪ੍ਰੀਤ ਸਿੰਘ ਉਮਰ 16 ਸਾਲ ਬੱਬਰਾਂ ਦਾ ਸਾਥੀ ਸੀ ਅਤੇ ਰੂਪੋਸ਼ ਹੋ ਕੇ ਕੰਮ ਕਰਦਾ ਸੀ। ਉਸ ਦੀ ਗ੍ਰਿਫਤਾਰੀ ਦਾ ਦਬਾਅ ਪਾਉਣ ਵਾਸਤੇ ਉਸ ਦੇ ਪਿਤਾ ਨੂੰ ਗ੍ਰਿਫਤਾਰ ਕੀਤਾ ਗਿਆ। ਉਹ ਮੋਟੀ ਰਕਮ ਦੇ ਕੇ ਛੁੱਟਿਆ ਅਤੇ ਗ੍ਰਿਫਤਾਰੀ ਦੇ ਦੌਰਾਨ ਹੋਏ ਤਸ਼ੱਦਦ ਕਰਕੇ ਚਲਾਣਾ ਕਰ ਗਿਆ। ਫਿਰ ਗੁਰਪ੍ਰੀਤ ਸਿੰਘ ਵੀ ਫੜਿਆ ਗਿਆ ਅਤੇ ਇੱਕ ਵਾਰ ਰਿਹਾ ਹੋ ਕੇ ਫਿਰ ਸੇਵਾ ਦੇ ਵਿੱਚ ਜੁਟ ਗਿਆ। ਇੱਕ ਗੱਦਾਰ ਵੱਲੋਂ ਸੂਹ ਦਿੱਤੇ ਜਾਣ ਤੇ ਫਰੀਦਕੋਟ ਪੁਲਿਸ ਨੇ ਉਹਨੂੰ ਫੜ ਲਿਆ ਅਤੇ ਪੁਲਿਸ ਨੇ 3 ਦਿਨ ਬੇਰਹਿਮੀ ਦੇ ਨਾਲ ਤਸੀਹੇ ਦੇ ਕੇ ਫਰੀਦਕੋਟ ਜੇਲ੍ਹ ਦੇ ਪਿੱਛੇ ਲਿਜਾ ਕੇ ਉਸ ਨੂੰ ਸ਼ਹੀਦ ਕਰ ਦਿੱਤਾ। ਇਸੇ ਮਹੀਨੇ ਦੇ ਅਖੀਰ ਦੇ ਵਿੱਚ ਦਲਜੀਤ ਸਿੰਘ ਉਰਫ ਜੀਤਾ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਪੱਟੀ ਬਾਗ ਵੇਰਕਾ ਨੂੰ ਵੀ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਮਈ 1999 ਦੇ ਵਿੱਚ ਪੰਜਾਬ ਪੁਲਿਸ ਨੇ ਦਰਜਨਾਂ ਸਿੱਖ ਨੌਜਵਾਨ ਨਕਲੀ ਮੁਕਾਬਲੇ ਬਣਾ ਕੇ ਸ਼ਹੀਦ ਕੀਤੇ। ਇਹਨਾਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਵਾਸੀ ਮੁੰਡੀਆਂ ਜੱਟ ਹੁਸ਼ਿਆਰਪੁਰ, ਸਤਨਾਮ ਸਿੰਘ ਸੱਤਾਬਾਈ ਲੱਖਾ ਵਾਸੀ ਅਟਲਗੜ੍ਹ ਹੁਸ਼ਿਆਰਪੁਰ, ਰੌਸ਼ਨ ਸਿੰਘ ਉਰਫ ਭਾਈ ਸ਼ੇਰ ਸਿੰਘ ਵਾਸੀ ਬੁੱਤਗੜ੍ਹ ਹੁਸ਼ਿਆਰਪੁਰ, ਮੇਜਰ ਸਿੰਘ ਵਾਸੀ ਕੈਰੋ ਅੰਮ੍ਰਿਤਸਰ, ਕਸ਼ਮੀਰ ਸਿੰਘ ਵਾਸੀ ਰਾਜੋਕੇ ਅੰਮ੍ਰਿਤਸਰ, ਬਚਿੱਤਰ ਸਿੰਘ ਵਾਸੀ ਸਿੱਧਵਾਂ ਅੰਮ੍ਰਿਤਸਰ, ਜਰਨੈਲ ਸਿੰਘ ਲਾਡੀ ਵਾਸੀ ਅਲੀਪੁਰ, ਹਰਭਜਨ ਸਿੰਘ ਭੱਲਾ ਵਾਸੀ ਕੋਟਲੀ ਸੁਰ ਸਿੰਘ ਅੰਮ੍ਰਿਤਸਰ, ਸੁਖਦੇਵ ਸਿੰਘ ਸੁੱਖਾ ਵਾਸੀ ਪੱਧਰੀ ਕਲਾਂ ਅੰਮ੍ਰਿਤਸਰ, ਜੋਗਿੰਦਰ ਸਿੰਘ ਦੋਧੀ ਪੁੱਤਰ ਜਥੇਦਾਰ ਡੋਗਰ ਸਿੰਘ ਵਾਸੀ ਮੋਤਲੀ ਅੰਮ੍ਰਿਤਸਰ, ਬਲਬੀਰ ਸਿੰਘ ਭੀਰਾ ਉਰਫ ਚੰਗਿਆੜਾ ਵਾਸੀ ਮਹਿਣਾ ਹੁਸ਼ਿਆਰਪੁਰ, ਜਸਵੰਤ ਸਿੰਘ ਵਾਸੀ ਚੌੜਾ ਮਦਰਾ, ਮੇਜਰ ਸਿੰਘ ਫੌਜੀ, ਰਾਜ ਨਛੱਤਰ ਸਿੰਘ, ਹਰਦੀਪ ਸਿੰਘ ਗਰੀਬੂਆਂ। ਮਈ 1990 ਦੇ ਵਿੱਚ ਪੰਜਾਬ ਪੁਲਿਸ ਨੇ ਦਰਜਨਾਂ ਸਿੱਖ ਨੌਜਵਾਨ ਨਕਲੀ ਮੁਕਾਬਲੇ ਬਣਾ ਕੇ ਸ਼ਹੀਦ ਕੀਤੇ। ਇਹਨਾਂ ਦੇ ਵਿੱਚ ਜਸਪ੍ਰੀਤ ਸਿੰਘ ਜੱਸਾ ਉਰਫ ਰੈਂਪੀ ਵਾਸੀ ਤਲਵੰਡੀ ਭਾਈ ਕੀ ਫਿਰੋਜ਼ਪੁਰ, ਰਜਵਿੰਦਰ ਸਿੰਘ ਰਾਜੂ ਵਾਸੀ ਕਾਲੀਆ ਸੰਗਤਰਾ ਅੰਮ੍ਰਿਤਸਰ, ਸੁਖਜਿੰਦਰ ਸਿੰਘ ਵਾਸੀ ਬੁੱਟਰ ਗੁਰਦਾਸਪੁਰ, ਭਗਵੰਤ ਸਿੰਘ ਭਾਟੀਆ ਪੁੱਤਰ ਚਰਨ ਸਿੰਘ ਵਾਸੀ ਮੱਦਰ ਅੰਮ੍ਰਿਤਸਰ, ਭਾਈ ਸੁਰਿੰਦਰ ਸਿੰਘ ਸ਼ਿੰਦਾ ਉਰਫ ਗੁਰਚਰਨ ਸਿੰਘ ਉਰਫ ਡਾਕਟਰ ਹਰਨਾਮ ਸਿੰਘ ਸੰਧੂ ਵਾਸੀ ਤਾਰਾਗੜ੍ਹ ਗੁਰਦਾਸਪੁਰ, ਨਿਸ਼ਾਨ ਸਿੰਘ ਵਾਸੀ ਵਿਜਵਾ ਗੁਰਦਾਸਪੁਰ ਦੇ ਨਾਂ ਸ਼ਾਮਲ ਨੇ। ਮਈ 1991 ਦੇ ਵਿੱਚ ਪੰਜਾਬ ਪੁਲਿਸ ਨੇ ਦਰਜਨਾਂ ਸਿੱਖ ਨੌਜਵਾਨ ਨਕਲੀ ਮੁਕਾਬਲੇ ਬਣਾ ਕੇ ਸ਼ਹੀਦ ਕੀਤੇ। ਇਹਨਾਂ ਦੇ ਵਿੱਚ ਮੰਗਲ ਸਿੰਘ ਵਾਸੀ ਲੌਂਗੀਆ ਵਾਲੀ, ਲੱਖਾ ਸਿੰਘ ਬਰਾੜ, ਗੁਰਮੇਜ ਸਿੰਘ ਸ਼ੀਨਾ ਤੇ ਉਸ ਦੀ ਸਿੰਘਣੀ ਬੀਬੀ ਬਲਵਿੰਦਰ kaur, ਸੁੱਚਾ ਸਿੰਘ ਸੂਰਮਾ, ਅਰਜਨ ਸਿੰਘ ਉਰਫ ਬਘੇਲ ਸਿੰਘ, ਸਾਰੇ ਵਾਸੀ ਪੱਬਣ ਰੱਲੀ ਗੁਰਦਾਸਪੁਰ, ਪਰਮਜੀਤ ਸਿੰਘ ਪੰਮਾ ਉਰਫ ਬਾਬਾ ਨੰਦ ਸਿੰਘ, ਬਲਦੇਵ ਸਿੰਘ ਦੇਬਾ ਵਾਸੀ ਕੈਰੋਂ, ਬਲਬੀਰ ਸਿੰਘ ਘੁੱਕ ਉਰਫ ਹੀਰੋ ਵਾਸੀ ਸੁਰ ਸਿੰਘ। 31 ਮਈ 1991 ਪਿੰਡ ਖਾਨਪੁਰ ਦਾ ਭਾਈ ਜੋਗਾ ਸਿੰਘ ਪੁਲਿਸ ਜ਼ੁਲਮ ਦੇ ਖਿਲਾਫ ਰੋਹ ਕਰਕੇ ਖਾੜਕੂ ਸਫਾਂ ਦੇ ਵਿੱਚ ਸ਼ਾਮਲ ਹੋ ਗਿਆ ਸੀ। ਪੰਜਾਬ ਪੁਲਿਸ ਦੇ ਕੁਝ ਸੀਨੀਅਰ ਮੁਖੀਆਂ ਸਰਬਦੀਪ ਸਿੰਘ ਵਿਰਕ, ਸੁਮੇਧ ਸੈਣੀ, ਇਜ਼ਹਾਰ ਆਲਮ ਨੇ ਉਹਨਾਂ ਦਿਨਾਂ ਦੇ ਵਿੱਚ ਪੁਲਿਸ ਕੈਡਟਾਂ ਦਾ ਇੱਕ ਟੋਲਾ ਕਾਇਮ ਕੀਤਾ ਹੋਇਆ ਸੀ। ਇਸ ਟੋਲੇ ਦੇ ਵਿੱਚ ਹੋਰਨਾਂ ਤੋਂ ਇਲਾਵਾ ਨਕਲੀ ਨਿਹੰਗ ਅਜੀਤ ਪੂਲਾ ਅਤੇ ਤਰਨ ਤਾਰਨ ਦੀ ਅਮਰੀਕੋ ਅਤੇ ਭਿੱਖੀਵਿੰਡ ਦੀ ਦਲਬੀਰੋ ਵੀ ਸਨ। ਇਹਨਾਂ ਟੋਲਿਆਂ ਦਾ ਕੰਮ ਖਾੜਕੂਆਂ ਬਾਰੇ ਇਤਲਾਹਾਂ ਦੇਣਾ, ਉਹਨਾਂ ਦੇ ਨਾਂ ਤੇ ਗਲਤ ਕਾਰਵਾਈਆਂ ਕਰਨਾ ਅਤੇ ਇਹਨਾਂ ਦੇ ਨਾਲ-ਨਾਲ ਖਾੜਕੂਆਂ ਦੇ ਟੱਬਰਾਂ ਦਾ ਕਤਲ ਕਰਨਾ ਵੀ ਸ਼ਾਮਲ ਸੀ। ਇਹ ਕਾਰਵਾਈ 31 ਮਈ 1991 ਦੀ ਰਾਤ ਨੂੰ ਅਜੀਤ ਪੂਲਾ ਨਕਲੀ ਨਿਹੰਗ ਪੁਲਿਸ ਦੀ ਇੱਕ ਗਾਰਦ ਲੈ ਕੇ ਰੋਪੜ ਜ਼ਿਲ੍ਹੇ ਦੇ ਪਿੰਡ ਖਾਨਪੁਰ ਆ ਪੁੱਜਿਆ ਅਤੇ ਉਸ ਨੇ ਜੋਗਾ ਸਿੰਘ ਦੇ ਸਾਰੇ ਟੱਬਰ ਨੂੰ ਇਕੱਠਾ ਕਰਕੇ ਪਹਿਲਾਂ ਤਾਂ ਉਹਨਾਂ ਤੇ ਜ਼ੁਲਮ ਢਾਇਆ ਅਤੇ ਫਿਰ ਉਹਨਾਂ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ।
ਮਗਰੋਂ ਪੁਲਿਸ ਨੇ ਇਹ ਡਰਾਮਾ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਕਤਲ ਆਪਸੀ ਦੁਸ਼ਮਣੀ ਦੇ ਵਿੱਚ ਹੋਏ ਸਨ। ਇਸ ਮੌਕੇ ਤੇ ਸ਼ਹੀਦ ਹੋਣ ਵਾਲਿਆਂ ਦੇ ਵਿੱਚ ਜੋਗਾ ਸਿੰਘ ਦਾ ਪਿਤਾ ਬਚਨ ਸਿੰਘ, ਮਾਤਾ ਦਰਸ਼ਨ kaur, ਮਦਨਜੀਤ kaur ਭੈਣ ਉਮਰ 15 ਸਾਲ, ਹਰਜਿੰਦਰ kaur ਚਾਚੀ ਉਮਰ 28 ਸਾਲ ਅਤੇ ਹਰਜਿੰਦਰ kaur ਦੇ ਤਿੰਨ ਬੱਚੇ ਯਾਦਵਿੰਦਰ ਸਿੰਘ ਉਮਰ 3 ਸਾਲ, ਰਾਜਵੀਰ kaur ਉਮਰ 5 ਸਾਲ, ਗੁਰਜੰਟ kaur ਉਮਰ 10 ਮਹੀਨੇ ਵੀ ਸ਼ਾਮਲ ਸਨ। ਜੋਗਾ ਸਿੰਘ ਉਸ ਵੇਲੇ ਘਰ ਨਹੀਂ ਸੀ ਅਤੇ ਉਸ ਤੋਂ ਮਗਰੋਂ ਉਸ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। 31 ਮਈ 1993 ਦਿਨ ਪੁਲਿਸ ਨੇ ਕੁਲਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਵਾਸੀ ਭੁੱਲਰਹੇੜੀ ਜ਼ਿਲ੍ਹਾ ਸੰਗਰੂਰ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 14 ਅਪ੍ਰੈਲ 1999 ਦਿਨ ਵਿਸਾਖੀ ਸੰਬੰਧੀ ਸਾਰੇ ਸਮਾਗਮ ਖਤਮ ਹੋਣ ਅਤੇ badal ਟੌਹੜਾ ਏਕੇ ਦੀਆਂ ਸਾਰੀਆਂ ਆਸਾਂ ਮੁੱਕ ਜਾਣ ਮਗਰੋਂ ਟੌਹੜਾ ਅਤੇ ਉਹਨਾਂ ਦੇ ਸਾਥੀਆਂ ਨੇ ਨਵਾਂ ਅਕਾਲੀ ਦਲ ਕਾਇਮ ਕਰਨ ਦਾ ਫੈਸਲਾ ਕੀਤਾ। ਉਹਨਾਂ ਨੇ ਇੱਕ ਕਾਨਫਰੰਸ 31 ਮਈ 1999 ਦੇ ਦਿਨ ਆਲਮਗੀਰ ਦੇ ਵਿੱਚ ਬੁਲਾ ਲਈ। ਇਸ ਕਾਨਫਰੰਸ ਦੇ ਵਿੱਚ badal ਤੇ ਅਕਾਲੀ ਦਲ ਦੇ ਪ੍ਰਧਾਨ ਵਜੋਂ ਕੌਮੀ ਮੁਕੱਦਮਾ ਚਲਾਇਆ ਗਿਆ। ਇਸ ਤੋਂ ਮਗਰੋਂ ਉਸ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਖਾਰਜ ਕਰ ਦਿੱਤਾ ਗਿਆ ਤੇ ਟੌਹੜਾ ਨੂੰ ਪ੍ਰਧਾਨ ਚੁਣ ਲਿਆ ਗਿਆ। ਇਸ ਪਾਰਟੀ ਦਾ ਨਾਂ ਸਰਬ ਹਿੰਦ ਸ਼੍ਰੋਮਣੀ ਅਕਾਲੀ ਦਲ ਰੱਖਿਆ ਗਿਆ। ਇਸ ਸਮਾਗਮ ਦੇ ਦੌਰਾਨ 11 MLAs ਹਾਜ਼ਰ ਸਨ, ਪਰ ਉਹ ਸਟੇਜ ਤੇ ਨਾ ਬੈਠੇ ਤਾਂ ਜੋ ਉਹ ਦਲ ਬਦਲੂ ਕਾਨੂੰਨ ਦੀ ਜ਼ਦ ਹੇਠ ਨਾ ਆ ਜਾਣ। ਇਸ ਵੱਡੇ ਇਕੱਠ ਦੇ ਵਿੱਚ ਟੌਹੜਾ ਦੇ ਹਮਾਇਤੀ ਅਕਾਲੀ ਆਗੂਆਂ ਤੋਂ ਇਲਾਵਾ ਪ੍ਰੇਮ ਸਿੰਘ ਲਾਲਪੁਰਾ, ਸੁਖਜਿੰਦਰ ਸਿੰਘ, ਸੁੱਚਾ ਸਿੰਘ ਛੋਟੇਪੁਰ ਅਤੇ ਮਾਨ ਧੜੇ ਦੇ ਵੀ ਕੁਝ ਆਗੂ ਹਾਜ਼ਰ ਸਨ। 31 ਮਈ 2014 ਦੇ ਦਿਨ ਆਲ ਇੰਡੀਆ ਸਿੱਖ ਕਾਨਫਰੰਸ ਦੇ ਆਗੂ ਗੁਰਚਰਨ ਸਿੰਘ ਬੱਬਰ ਅਤੇ ਉਸ ਦੇ ਨਾਲ ਕੁਝ ਹੋਰ ਜਥੇਬੰਦੀਆਂ ਨੇ ਅਕਾਲ ਤਖਤ ਦੇ ਜਥੇਦਾਰ ਗੁਰਬਚਨ ਸਿੰਘ ਨੂੰ ਤਨਖਾਹੀਆ ਕਰਾਰ ਦੇ ਕੇ ਉਸ ਨੂੰ ਅਕਾਲ ਤਖਤ ਤੋਂ ਸਜ਼ਾ ਦੇਣ ਵਾਸਤੇ ਮੁਹਿੰਮ ਸ਼ੁਰੂ ਕਰਨ ਵਾਸਤੇ ਅਕਾਲ ਤਖਤ ਸਾਹਿਬ ਦੇ ਮੂਹਰੇ ਅਰਦਾਸ ਕੀਤੀ। 31 ਮਈ 2023 ਦੇ ਦਿਨ ਅਮਰੀਕਾ ਦੇ California ਸੂਬੇ ਦੇ ਵਿੱਚ ਸਮਾਗਮ ਦੇ ਦੌਰਾਨ ਕਾਂਗਰਸੀ ਆਗੂ ਰਾਹੁਲ ਗਾਂਧੀ ਦੇ ਭਾਸ਼ਣ ਦੇ ਦੌਰਾਨ ਸਿੱਖਾਂ ਨੇ ਨਾਅਰੇਬਾਜ਼ੀ ਕੀਤੀ। ਰਾਹੁਲ ਗਾਂਧੀ ਨੂੰ ਉਦੋਂ ਆਪਣਾ ਭਾਸ਼ਣ ਰੋਕਣਾ ਪਿਆ ਸੀ ਜਦੋਂ 1984 ਦੇ ਸਿੱਖ ਕਤਲੇਆਮ ਦੇ ਸਬੰਧ ਦੇ ਵਿੱਚ ਉਹਨਾਂ ਅਤੇ ਗਾਂਧੀ ਪਰਿਵਾਰ ਦੇ ਖਿਲਾਫ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ ਗਈ ਸੀ। ਰਾਹੁਲ ਗਾਂਧੀ ਸੈਂਟਾ ਕਲਾਰਾ ਦੇ ਵਿੱਚ ਇੰਡੀਅਨ ਓਵਰਸੀਜ਼ ਕਾਂਗਰਸ USA ਵੱਲੋਂ ਕਰਵਾਏ ਗਏ ਇੱਕ ਸਮਾਗਮ ਦੇ ਵਿੱਚ ਬੋਲ ਰਹੇ ਸਨ। ਇਹ ਸੀ ਸਿੱਖ ਇਤਿਹਾਸ ਦੇ ਵਿੱਚ 31 ਮਈ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio USA।